ਅੱਜ ਚੰਡੀਗੜ੍ਹ ਦੇ ਵਿੱਚ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਨੇ। ਖਾਸ ਐਂਬੂਲੈਂਸ ਦੇ ਜ਼ਰੀਏ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਪਹੁੰਚਾਇਆ ਗਿਆ। ਟੀਵੀ ਸਕਰੀਨ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਮੰਥਨ ਕੀਤਾ ਜਾਏਗਾ। ਐਮਐਸਪੀ ਤੇ ਕਾਨੂੰਨੀ ਗਾਰੰਟੀ ਦੀ ਮੰਗ ਲਗਾਤਾਰ ਕਿਸਾਨ ਕਰ ਰਹੇ ਨੇ। ਕਿਸਾਨਾਂ ਦੇ ਅੰਦਰ ਰੋਸ ਹੈ ਕਿ ਕੇਂਦਰ ਸਰਕਾਰ ਕਹਿ ਰਹੀ ਹੈ, ਕੇਂਦਰ ਸਰਕਾਰ ਦਾਅਵਾ ਕਰ ਰਹੀ ਹੈ ਕਿ ਐਮਐਸਪੀ ਸੀ, ਐਮਐਸਪੀ ਹੈ, ਐਮਐਸਪੀ ਰਹੇਗੀ, ਲੇਕਿਨ ਮੇਨ ਏਜੰਡਾ ਤਾਂ ਐਮਐਸਪੀ ਤੇ ਕਾਨੂੰਨੀ ਗਾਰੰਟੀ ਦੇਣ ਦਾ ਹੈ। ਤਾਂ ਐਮਐਸਪੀ ਤੇ ਕਾਨੂੰਨੀ ਗਾਰੰਟੀ ਦੀ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਅੱਜ ਦੀ ਮੀਟਿੰਗ ਦੇ ਦੌਰਾਨ ਮੇਨ ਏਜੰਡਾ ਵੀ ਇਹੀ ਰਹਿਣ ਜਾ ਰਿਹਾ ਹੈ। ਕੇਂਦਰੀ ਮੰਤਰੀ ਪਹੁੰਚਣਗੇ। ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਦੌਰ ਦੀ ਮੀਟਿੰਗ ਹੋ ਚੁੱਕੀ ਹੈ। ਅੱਜ ਸੱਤਵੇਂ ਦੌਰ ਦੀ ਮੀਟਿੰਗ ਜੋ ਹੈ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਹੈ। ਕਿਸਾਨਾਂ ਨੂੰ ਇਸ ਵਾਰ ਇਸ ਮੀਟਿੰਗ ਤੋਂ ਖਾਸੀਆਂ ਉਮੀਦਾਂ ਨੇ। ਕਿਸਾਨਾਂ ਨੂੰ ਉਮੀਦ ਹੈ ਕਿ ਅੱਜ ਉਹਨਾਂ ਦੀ ਐਮਐਸਪੀ ਦੇ ਕਾਨੂੰਨੀ ਗਾਰੰਟੀ ਵਾਲੇ ਮੁੱਦੇ ਤੇ ਜਦੋਂ ਮੰਥਨ ਹੋਏਗਾ, ਜ਼ਰੂਰ ਕੋਈ ਪ੍ਰਪੋਜ਼ਲ ਲੈ ਕੇ ਆਏਗੀ ਸਰਕਾਰ। ਆਓ ਸੁਣਦੇ ਹਾਂ ਡੱਲੇਵਾਲ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਲਹਾਲ ਸਾਰੇ ਮਾਈਕਸ ਜੋ ਨੇ ਕਿਸਾਨ ਆਗੂ ਡੱਲੇਵਾਲ ਨੂੰ ਸੁਣਨ ਦੇ ਲਈ ਉੱਥੇ ਤਿਆਰ ਜ਼ਰੂਰ ਕੀਤੇ ਗਏ ਨੇ। ਪਿਛਲੇ ਇੱਕ ਸੌ ਤੇਰਾਂ ਦਿਨ ਤੋਂ ਅੱਜ ਇੱਕ ਸੌ ਚੌਦਵਾਂ ਦਿਨ ਹੈ, ਲਗਾਤਾਰ ਕਿਸਾਨ ਆਗੂ ਭੁੱਖ ਹੜਤਾਲ ਤੇ ਨੇ। ਹਾਲਾਂਕਿ ਮੈਡੀਕੇਸ਼ਨ ਜ਼ਰੂਰ ਉਹਨਾਂ ਨੂੰ ਦਿੱਤਾ ਗਿਆ ਸੀ, ਉਹਨਾਂ ਦੀ ਨਾਸਾਜ਼ ਸਿਹਤ ਦੇ ਚਲਦੇ ਇਸ ਦੇ ਲਈ ਉਹ ਰਾਜ਼ੀ ਵੀ ਹੋਏ ਸੀ, ਲੇਕਿਨ ਅੰਨ ਦਾ ਇੱਕ ਵੀ ਦਾਣਾ ਖਾਣ ਦੇ ਲਈ ਤਿਆਰ ਨਹੀਂ ਹੈ ਕਿ ਉਹਨਾਂ ਨੇ, ਕਿਉਂਕਿ ਉਹਨਾਂ ਨੇ ਸਾਫ਼ ਤੇ ਸਪਸ਼ਟ ਲਹਿਜੇ ਦੇ ਵਿੱਚ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਤਮਾਮ ਮੰਗਾਂ ਮੰਨ ਨਹੀਂ ਲਈ ਜਾਣਗੀਆਂ। ਦਰਅਸਲ ਇਹ ਮੰਨੀਆਂ ਹੋਈਆਂ ਮੰਗਾਂ ਨੇ ਜੋ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਕੇਂਦਰ ਸਰਕਾਰ ਦੇ ਵੱਲੋਂ ਇਹੀ ਰੋਸ ਹੈ। ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤੇ ਜਾਣ ਦੀ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਜਦ ਤੱਕ ਕੇਂਦਰ ਸਰਕਾਰ ਦੇ ਵੱਲੋਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਹੋਣਗੀਆਂ, ਉਦੋਂ ਤੱਕ ਭੁੱਖ ਹੜਤਾਲ ਜਾਰੀ ਰਹੇਗੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਗਿਆ। ਮਰਨ ਵਰਤ ਤੇ ਨੇ। ਲਗਾਤਾਰ ਖਨੌਰੀ ਬਾਰਡਰ ਤੇ ਡਾਕਟਰਾਂ ਦੀ ਇੱਕ ਟੀਮ, ਦੇਖੋ ਤੁਸੀਂ ਟੀਵੀ ਸਕਰੀਨ ਤੇ, ਡਾਕਟਰਾਂ ਦੀ ਇੱਕ ਟੀਮ ਲਗਾਤਾਰ ਉਹਨਾਂ ਦੀ ਜੋ ਹੈ ਨਿਗਰਾਨੀ ਤੇ ਡਿਊਟੀ ਦੇ ਰਹੀ ਹੈ।
ਤੇ ਸਾਨੂੰ ਜਿਹੜੀਆਂ ਉਹ ਬਾਰਾਂ ਦੀਆਂ ਬਾਰਾਂ ਮੰਗਾਂ ਹੈ, ਤੇਰ੍ਹਵੀਂ ਮੰਗ ਸਾਡੇ ਇਨਸਾਫ ਦੀ ਹੈ, ਉਹ ਅੱਜ ਮੰਨਣਗੇ, ਕਿਉਂਕਿ ਚਾਰ ਸੌ ਇੱਕ ਦਿਨ ਹੋ ਗਏ ਅੰਦੋਲਨ ਨੂੰ। ਤੇ ਤੁਸੀਂ ਦੇਖ ਰਹੇ ਹੋ ਜਗਜੀਤ ਸਿੰਘ ਡੱਲੇਵਾਲ ਦੇ ਹਾਲਾਤ ਅੱਜ ਇੱਕ ਸੌ ਚੌਦਾਂ ਦਿਨ ਹੋ ਗਏ।
ਭਾਜੀ ਕਿੱਦਾਂ ਠੀਕ ਆ ਜੀ?
ਦੀ ਕੋਸ਼ਿਸ਼ ਕਰਦੇ ਜ਼ਰੂਰ,
ਕੀ ਹਾਲ ਚਾਲ ਭਾਜੀ?
ਇੱਕ ਜਿਹੜਾ ਕਿ ਕਿਸਾਨ ਆਗੂ, ਇੱਕ ਦੇਸ਼ ਦਾ ਕਿਸਾਨ ਆਗੂ ਜਿਹੜਾ ਵਿਧਾਨ
ਮਾਰ ਸਾਹਿਬ ਥੱਲੇ ਚੁੱਲੇ ਪਵਾਈ ਫਿਰਦੇ।
रवैया क्या देख रहे हैं अगर अ, केंद्र सरकार, राज्य सरकार दोनों?
ਆਪਣਾ ਐਂਬੂਲੈਂਸ ਦੇ ਵਿੱਚ ਪਿਆ ਹੈ ਤੇ ਉਹਦੇ ਹਾਲਾਤ ਦੇਖ ਸਕਦੇ ਕੀਤੀ ਵੀ ਕਿਵੇਂ ਦਾ
ਗੁਰਜੰਟ,
ਕੈਮਰਾ ਉੱਧਰ ਲਿਆ।
ਲੰਬਾ ਸਮਾਂ ਸਾਡੇ ਆਗੂ ਨੂੰ ਜਿਹੜਾ ਹੈਗਾ।
ਫਿਲਹਾਲ ਸਵਾਲ ਜੋ ਹੈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਕੀ ਸੋਚਦੇ ਨੇ ਅੱਜ ਦੀ ਮੀਟਿੰਗ ਨੂੰ ਲੈ ਕੇ, ਲੇਕਿਨ ਫਿਲਹਾਲ ਕਮਲ ਜੁੜੇ ਹੋਏ ਨੇ। ਕਮਲ, ਸਾਨੂੰ ਜ਼ਰਾ ਤਸਵੀਰਾਂ ਵੀ ਦਿਖਾਓ ਜ਼ਰਾ। ਔਰ ਇਸ ਦੇ ਨਾਲ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਹੁੰਚ ਗਏ ਨੇ ਉੱਥੇ। ਹੋਰ ਕੌਣ ਕੌਣ ਕਿਸਾਨ ਆਗੂ ਪਹੁੰਚੇ ਨੇ?
ਬਿਲਕੁਲ ਗਗਨ, ਤਸਵੀਰਾਂ ਦਿਖਾ ਦਿੰਦੇ। ਇਸ ਸਮੇਂ ਵੱਖ-ਵੱਖ ਕਿਸਾਨ ਆਗੂ ਨੇ ਜਿਹੜੇ ਉਹ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨ ਵਾਸਤੇ ਪਹੁੰਚ ਚੁੱਕੇ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਉਹ ਇਸ ਸਮੇਂ ਮੀਟਿੰਗ ਕਰਨ ਵਾਸਤੇ ਪਹੁੰਚੇ ਨੇ। ਉਹਨਾਂ ਦੇ ਨਾਲ ਵੱਖ-ਵੱਖ ਜਿਹੜੇ ਕਿਸਾਨ ਆਗੂ ਨੇ ਉਹ ਇਸ ਸਮੇਂ ਪਹੁੰਚੇ ਨੇ। ਹਾਲਾਂਕਿ ਸਿਹਤ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਨਾਜ਼ੁਕ ਆ, ਪਰ ਫਿਰ ਵੀ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਇੱਕ ਇੱਕ ਸਪਸ਼ਟੀਕਰਨ ਜਿਹੜੇ ਰੱਖਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਥੋੜ੍ਹੀ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਸਿਹਤ ਕਿਵੇਂ ਹੈ ਸਭ ਤੋਂ ਪਹਿਲਾਂ ਤੁਹਾਡੀ?
ਦੇਖੋ, ਸਿਹਤ ਤਾਂ ਮੇਰਾ ਖਿਆਲ ਹੈ ਮੈਂ ਪੁੱਛਣ ਦੀ ਲੋੜ ਨਹੀਂ, ਸਾਰਿਆਂ ਨੂੰ ਆਪਣੇ ਆਪ ਦਿਖ ਰਹੀ ਹੈ। ਵੀਕਨੈਸ ਤਾਂ ਆਏਗੀ ਆਏਗੀ। ਵੈਸੇ ਉੱਪਰ ਵਾਲਾ ਕਿਰਪਾ ਕਰ ਰਿਹਾ, ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਹੈ, ਚੜ੍ਹਦੀ ਕਲਾ 'ਚ ਰੱਖੇਗਾ ਉਹ ਜੀ।
ਹੂੰ ਹੂੰ ਬਾਪੂ ਜੀ, ਅੱਜ ਕੇਂਦਰ ਸਰਕਾਰ ਦੀ ਮੀਟਿੰਗ ਤੋਂ ਕਿੰਨਾ ਕੁ ਲੱਗਦਾ ਕਿ ਕੋਈ ਕੇਂਦਰ ਸਰਕਾਰ ਪ੍ਰਪੋਜ਼ਲ ਦੇ ਸਕਦਾ? ਕਿੰਨਾ ਕੁ ਵਿਸ਼ਵਾਸ ਹੈ, ਕਿੰਨਾ ਕੁ ਉਮੀਦਾਂ ਨੇ?
ਦੇਖੋ, ਜਿਸ ਤਰੀਕੇ ਦੇ ਨਾਲ ਸਾਡੇ ਕੋਲੋਂ ਤੱਥ ਮੰਗੇ ਸੀ, ਉਹ ਅਸੀਂ ਪੇਸ਼ ਕੀਤੇ ਹੈ। ਹੁਣ ਸਰਕਾਰ ਕੀ ਰਿਸਪੌਂਸਿਬਿਲਟੀ ਬਣਤੀ ਹੈ ਕਿ ਉਹ ਜਿਹੜੇ ਆਪਣੇ ਉਹ ਤੱਥ ਸੀ ਉਹਨਾਂ ਨੂੰ ਜਾਂਚ ਕਰਦੀ ਹੋਈ ਉਹ ਰਿਜ਼ਲਟ ਦੇਵੇ।
ਹੂੰ
ਔਰ ਉਹ ਦੇਖਦੇ ਆ ਜਾ ਕੇ ਮੀਟਿੰਗ ਦੇ ਵਿੱਚ ਕਿ ਕੀ ਰਿਜ਼ਲਟ ਦਿੰਦੇ ਨੇ ਜੀ।
ਹੂੰ ਤਾਂ ਬਿਲਕੁਲ ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਇਸ ਸਮੇਂ ਮੌਜੂਦ ਨੇ ਅਤੇ ਅੰਦਰ ਮੀਟਿੰਗ ਕਰਨ ਵਾਸਤੇ ਜੋ ਜਾ ਰਹੇ ਨੇ। ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਜੋ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਨੇ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਨੇ ਉਹ ਇਸ ਸਮੇਂ ਮੀਟਿੰਗ ਕਰਨ ਵਾਸਤੇ ਪਹੁੰਚੇ ਨੇ ਅਤੇ ਇਹ ਕੁਝ ਸਮੇਂ ਤੱਕ ਜੋ ਮੰਤਰੀ ਨੇ ਉਹ ਇੱਥੇ ਪਹੁੰਚਣਗੇ ਅਤੇ ਜਿਹੜੀ ਕਹਿ ਸਕਦੇ ਮੀਟਿੰਗ ਆ ਉਹ ਸ਼ੁਰੂ ਹੋ ਜਾਏਗੀ। ਇਹ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ, ਉਹ ਇਸ ਸਮੇਂ ਵੱਡੀ ਤਾਦਾਦ ਵਿੱਚ ਜੋ ਕਿਸਾਨ ਆਗੂ ਲਗਾਤਾਰ ਪਹੁੰਚੇ ਨੇ। ਅਭਿਮਨਿਊ ਕੋਹਾੜ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅਭਿਮਨਿਊ ਜੀ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੱਜ ਦੀ ਮੀਟਿੰਗ ਨੂੰ, ਕਿਉਂਕਿ ਡਾਟਾ ਸਾਰਾ ਪੇਸ਼ ਕਰ ਦਿੱਤਾ ਸੀ, ਅੱਜ ਦੀ ਪ੍ਰਪੋਜ਼ਲ ਕੀ ਲੱਗ ਰਹੀ ਹੈ ਕੇਂਦਰ ਸਰਕਾਰ ਦੀ?
देखो, प्रपोजल का तो हम तो यही कहना चाह रहे हैं, प्रपोजल और प्रपोजल में क्या रखा है, सरकार सीधा ऐलान करे कि हम एम एस पी गारंटी कानून बनाएंगे, देश के सभी किसानों की सभी फसलें एम एस पी पे खरीदने का गारंटी कानून बने, यही हमारी उम्मीद है।
ਹੂੰ ਤੁਸੀਂ ਸਾਰਾ ਡਾਟਾ ਪ੍ਰੋਵਾਈਡ ਕਰਵਾ ਦਿੱਤਾ ਸੀ।
जो उन्होंने जानकारी मांगी थी वो जानकारी ऑथेंटिकेटेड सोर्सेज के साथ और वो सारे गवर्नमेंट पोर्टल से उठाए हुए जानकारी थी, वो सारी हमने दोनों फॉर्मों ने मुहैया करा दी है।
ਹੂੰ ਹੂੰ ਜਾਣੀ ਕਿ ਜਾਣਕਾਰੀ ਪੂਰੀ ਸਾਰੀ ਸਹੀ ਸੀਗੀ, ਇਸ ਕਰਕੇ ਅੱਜ ਲੱਗਦਾ ਕੇਂਦਰ ਸਰਕਾਰ ਨੂੰ ਐਲਾਨ ਕਰ ਦੇਣਾ ਚਾਹੀਦਾ।
देखो, हम तो पहले दिन से ही उम्मीद कर रहे हैं कि एम एस पी गारंटी कानून का ऐलान किया जाए।
ਤਾਂ ਬਿਲਕੁਲ ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਅਭਿਮਨਿਊ ਕੋਹਾੜ ਜਿਹੜੇ ਸਾਡੇ ਨਾਲ ਮੌਜੂਦ ਸਨ, ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ। ਇਸ ਸਮੇਂ ਸੈਕਟਰ ਛੱਬੀ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜਿੱਥੇ ਕਹਿ ਸਕਦੇ ਇਸ ਸਮੇਂ ਮੀਟਿੰਗ ਕਰਨ ਵਾਸਤੇ ਜੋ ਕਿਸਾਨ ਆਗੂ ਨੇ ਉਹ ਪਹੁੰਚ ਚੁੱਕੇ ਨੇ। ਚਾਹੇ ਕਹਿ ਸਕਦੇ ਆ ਲਖਵਿੰਦਰ ਸਿੰਘ ਔਲਖ ਹੋਣ, ਵੱਖ-ਵੱਖ ਜਿਹੜੇ ਕਿਸਾਨ ਆਗੂ ਮਨਜੀਤ ਸਿੰਘ ਰਾਏ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਰਾਏ ਸਾਹਿਬ, ਕਿਸ ਤਰੀਕੇ ਦੇ ਰਾਏ ਸਾਹਿਬ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੱਜ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਸੱਤਵੇਂ ਗੇੜ?
ਦੇਖੋ, ਪੋਜ਼ਿਟਿਵ ਮੀਟਿੰਗ, ਅਸੀਂ ਪੋਜ਼ਿਟਿਵ ਮਨ ਨਾਲ ਹੀ ਤੁਰੀਦਾ, ਕੋਈ ਗੱਲ ਨਹੀਂ। ਅਸੀਂ ਟੇਬਲ ਟਾਕ ਤੋਂ ਕਦੇ ਨਹੀਂ ਭੱਜੇ, ਪੋਜ਼ਿਟਿਵ ਮਨ ਲੈ ਕੇ ਆਏ। ਸਾਡੀ ਹੀ ਚੁਣੀ ਹੋਈ ਸਰਕਾਰ ਹੈ, ਦੇਸ਼ ਦਾ ਕਿਸਾਨ ਹੈ, ਦੇਸ਼ ਦੇ ਕਿਸਾਨ ਦੀਆਂ ਜਾਇਜ਼ ਮੰਗਾਂ ਨੇ ਔਰ ਇਹਨਾਂ ਮੰਗਾਂ ਨੂੰ ਮੰਨਣਾ ਚਾਹੀਦਾ ਸਰਕਾਰ ਨੂੰ।
ਸਾਰਾ ਡਾਟਾ ਪ੍ਰੋਵਾਈਡ ਕਰਵਾ ਦਿੱਤਾ, ਕਹਿ ਸਕਦੇ ਅੱਜ ਫਿਰ ਕੇਂਦਰ ਸਰਕਾਰ ਪੂਰੀ ਤਿਆਰੀ ਕਰਕੇ ਆਵੇ ਕਿ ਡਾਟੇ ਤੇ ਇਤਰਾਜ਼ ਨਾ ਹੋਵੇ।
ਨਹੀਂ ਨਹੀਂ, ਉਹ ਡਾਟਾ ਸਰਕਾਰੀ ਏਜੰਸੀਆਂ ਦਾ ਹੀ ਆ, ਅਸੀਂ ਆਪਣੇ ਕੋਲੋਂ ਕੋਈ ਡਾਟਾ ਨਹੀਂ ਦਿੱਤਾ। ਜਿਹੜਾ ਸਰਕਾਰੀ ਏਜੰਸੀਆਂ ਦਾ ਡਾਟਾ ਉਹੀ ਸਰਕਾਰ ਨੂੰ ਮੁਹੱਈਆ ਕਰਾਇਆ ਵੀ ਆਹ ਡਾਟਾ ਹੈ, ਤੁਹਾਡੀਆਂ ਏਜੰਸੀਆਂ ਦਾ ਡਾਟਾ ਹੈ। ਸੋ ਇਹਦੇ ਮੁਤਾਬਕ ਹੀ ਹੁਣ ਤੱਕ ਜਿੰਨਾ ਤੁਸੀਂ ਪੈਸਾ ਖਰਚਦੇ ਹੋ, ਉਸ ਤੋਂ ਇਲਾਵਾ ਕੇਵਲ ਪੱਚੀ ਹਜ਼ਾਰ ਹੋਰ ਪੱਚੀ ਹਜ਼ਾਰ ਕਰੋੜ ਹੋਰ ਖਰਚਣਾ ਹੈ, ਜਿਹਦੇ ਨਾਲ ਦੇਸ਼ ਦੇ ਵਿੱਚ ਜਿਹੜਾ ਗਾਰੰਟੀ ਕਾਨੂੰਨ ਦਿੱਤਾ ਜਾ ਸਕਦਾ ਹੈ।
ਤਾਂ ਬਿਲਕੁਲ ਖਾਸ ਤੌਰ ਤੇ ਦੇਖੋ ਗਗਨ, ਕਿਉਂਕਿ ਵੱਖ-ਵੱਖ ਜਿਹੜੇ ਕਿਸਾਨ ਆਗੂ ਨੇ ਉਹ ਇਸ ਸਮੇਂ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਆਪਣਾ ਜਿਹੜਾ ਡਾਟਾ ਉਹ ਕੇਂਦਰ ਸਰਕਾਰ ਨੂੰ ਮੁਹੱਈਆ ਕਰਵਾ ਦਿੱਤਾ ਤੇ ਹੁਣ ਕੇਂਦਰ ਸਰਕਾਰ ਨੇ ਦੇਖਣਾ ਹੈ ਕਿ ਕਦੋਂ ਤੱਕ ਉਸ ਚੀਜ਼ ਨੂੰ ਲੈ ਕੇ ਫੈਸਲਾ ਕਰਨਾ ਹੈ। ਇਸ ਸਮੇਂ ਮਹਾਤਮਾ ਗਾਂਧੀ ਸਟੇਟ ਇੰਸਟੀਚਿਊਟ ਵਿਖੇ ਜਿਹੜੇ ਇਹ ਕਹਿ ਸਕਦੇ ਵੱਖ-ਵੱਖ ਕਿਸਾਨ ਨੇ, ਚਾਹੇ ਉਹ ਕਿਸਾਨ ਮਜ਼ਦੂਰ ਮੋਰਚਾ ਹੋਵੇ ਉਸ ਫੋਰਮ ਦੇ ਆਗੂ ਹੋਣ, ਚਾਹੇ ਖਾਸ ਤੌਰ ਤੇ ਕਹਿ ਸਕਦੇ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਹੋਣ, ਉਹ ਇਸ ਸਮੇਂ ਜਿਹੜੇ ਪਹੁੰਚ ਚੁੱਕੇ ਨੇ ਅਤੇ ਤਕਰੀਬਨ ਕਹਿ ਸਕਦੇ ਹਾਂ ਹੁਣ ਤੋਂ ਉਹ ਇੱਕ ਘੰਟੇ ਬਾਅਦ ਲਗਭਗ ਕਹਿ ਸਕਦੇ ਬੈਠਕ ਹੈ ਉਹ ਸ਼ੁਰੂ ਹੋਏਗੀ ਅਤੇ ਉਸ ਬੈਠਕ ਦੇ ਵਿੱਚ ਦੇਖਣਾ ਹੋਏਗਾ ਕਿ ਕੇਂਦਰ ਸਰਕਾਰ ਅੱਜ ਕੋਈ ਪ੍ਰਪੋਜ਼ਲ ਦਿੰਦੀ ਹੈ ਜਾਂ ਕਹਿ ਸਕਦੇ ਅੱਗੇ ਮੀਟਿੰਗਾਂ ਦਾ ਦੌਰ ਇਸੇ ਤਰੀਕੇ ਜਾਰੀ ਰਹਿੰਦਾ, ਕਿਉਂਕਿ ਤੇਰਾਂ ਮੰਗਾਂ ਨੇ, ਤੇਰਾਂ ਮੰਗਾਂ ਦੇ ਵਿੱਚੋਂ ਇੱਕ ਮੰਗ ਨੂੰ ਲੈ ਕੇ ਇਹ ਜਿਹੜਾ ਹਜੇ ਤੱਕ ਰੇੜਕਾ ਬਣਿਆ ਹੋਇਆ ਉਹ ਹੈ ਪਹਿਲੀ ਮੰਗ ਐਮਐਸਪੀ ਦੇ ਕਾਨੂੰਨੀ ਗਾਰੰਟੀ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਿਕ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿੱਤੀ ਜਾਵੇ, ਇਹ ਸਭ ਤੋਂ ਪਹਿਲੀ ਮੰਗ ਆ ਅਤੇ ਉਸੇ ਮੰਗ ਨੂੰ ਲੈ ਕੇ ਹਜੇ ਤੱਕ ਰੇੜਕਾ ਉਸੇ ਤਰੀਕੇ ਕਾਇਮ ਹੈ। ਕਾਕਾ ਸਿੰਘ ਕੋਟੜਾ ਵੀ ਸਾਡੇ ਨਾਲ ਮੌਜੂਦ ਹੋਣਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਾਕਾ ਸਿੰਘ ਕੋਟੜਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਕੋਟੜਾ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੱਜ ਦੀ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਤਾਂ ਖਾਸ ਤੌਰ ਤੇ ਦੇਖਿਆ ਜਾ ਕੋਟੜਾ ਸਾਹਿਬ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੱਜ ਦੀ ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ, ਕਿੰਨੀਆਂ ਕੁ ਆਸਾਂ ਉਮੀਦਾਂ ਨੇ ਅੱਜ ਦੀ ਇਸ ਬੈਠਕ ਤੋਂ?
ਵੇਖੋ, ਮੀਟਿੰਗ ਤੇ ਉਮੀਦਾਂ ਹਮੇਸ਼ਾ ਹੀ ਰਹਿੰਦੀਆਂ। ਅੱਜ ਜਿਹੜੀ ਮੀਟਿੰਗ ਹੈ ਬਹੁਤ ਮਹੱਤਵਪੂਰਨ ਇਸ ਕਰਕੇ ਆ ਕਿ ਅਗਲੀ ਮੀਟਿੰਗ ਦੇ ਵਿੱਚ ਸਰਕਾਰ ਨੇ ਸਾਥੋਂ ਸੁਝਾਅ ਮੰਗੇ ਸੀਗੇ ਕਿ ਲੰਮੀ ਮੀਟਿੰਗ ਚੱਲੀ ਸੀ ਤਿੰਨ ਚਾਰ ਘੰਟੇ, ਤਾਂ ਉਹ ਸੁਝਾਅ ਅਸੀਂ ਸਰਕਾਰ ਨੂੰ ਭੇਜੇ ਆ। ਤਾਂ ਉਮੀਦ ਹੈ ਕਿ ਮੰਤਰੀ ਮੰਡਲ ਨੇ ਵੀ ਉਸ ਸੁਝਾਵਾਂ ਤੇ ਗੌਰ ਕੀਤੀ ਹੋਣੀ ਹੈ, ਪੂਰੇ ਮਨ ਬਣਾ ਕੇ ਆਉਣਗੇ। ਤਾਂ ਐਮਐਸਪੀ ਗਾਰੰਟੀ ਕਾਨੂੰਨ ਤੇ ਸਰਕਾਰ ਕੀ ਕਹਿੰਦੀ ਹੈ, ਕੀ ਨਾ ਕਹਿੰਦੀ ਹੈ, ਉਹ ਸਾਰਾ ਕੁਝ ਦੇਖਾਂਗੇ ਅੱਜ ਦੀ ਮੀਟਿੰਗ ਦੇ ਵਿੱਚ।
ਜਿਸ ਤਰੀਕੇ ਅਭਿਮਨਿਊ ਕੋਹਾੜ ਹੋਰਾਂ ਨੇ ਜ਼ਿਕਰ ਕੀਤਾ ਕਿ ਇਹ ਸਾਰੇ ਜਿਹੜੇ ਸੁਝਾਅ ਭੇਜੇ, ਡਾਟਾ ਭੇਜਿਆ, ਇਹ ਕੇਂਦਰ ਸਰਕਾਰ ਦਾ ਜਾਂ ਸਰਕਾਰੀ ਵੈਬਸਾਈਟਾਂ ਤੋਂ ਚੱਕ ਕੇ ਡਾਟਾ ਭੇਜਿਆ ਗਿਆ, ਫਿਰ ਤਾਂ ਸਿੱਧੇ ਤੌਰ ਤੇ ਕਹਿ ਸਕਦੇ ਕਿ ਕੇਂਦਰ ਸਰਕਾਰ ਉਸ ਡਾਟੇ ਨਾਲ ਸਹਿਮਤ ਹੋਏਗੀ ਕਿ ਜੀ ਸਹੀ ਹੈ ਡਾਟਾ? ਬਿਲਕੁਲ।
ਵੇਖੋ, ਜਦੋਂ ਅੰਕੜੇ ਹੀ ਉਹਨਾਂ ਦੇ ਆ, ਸਰਕਾਰ ਦੇ ਅੰਕੜੇ ਆ, ਤਾਂ ਅਸੀਂ ਤਾਂ ਰੱਖੇ ਨੇ ਵੀ ਆਹ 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 ਤੁਹਾਡੇ ਅੰਕੜੇ ਕਹਿੰਦੇ ਨੇ, ਇਹਨੂੰ ਇੰਨੇ ਆਹ ਲੋਟ ਹੈ, ਆਹ ਜਿਹੜੀਆਂ ਦਿੱਕਤਾਂ ਨੇ ਤੁਹਾਡੇ ਅੰਕੜੇ। ਮੈਨੂੰ ਲੱਗਦਾ ਵੀ ਜਦੋਂ ਉਹਨਾਂ ਦੀ ਅੰਕੜੇ ਆ ਤਾਂ ਫਿਰ ਤਾਂ ਹਾਂ ਕਹਿਣੀ ਚਾਹੀਦੀ ਹੈ। ਤਾਂ
ਹੋ ਸਕਦਾ ਕਿ ਨੈਗੋਸ਼ੀਏਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ ਕੇਂਦਰ ਸਰਕਾਰ ਵੱਲੋਂ ਕਿ ਠੀਕ ਹੈ ਤੁਸੀਂ ਕੁਝ ਮੰਗਾਂ ਤੇ ਸਹਿਮਤੀ ਕਰ ਲਓ, ਸਾਰੀਆਂ ਮੰਗਾਂ ਤੇ ਨਹੀਂ ਮੰਨਿਆ ਜਾ ਸਕਦਾ।
ਵੀ ਕੱਲੋ ਐਮ ਏ ਜਿਹੜੀਆਂ ਦੋ ਬੈਠਕਾਂ ਹੋਈਆਂ, ਐਮਐਸਪੀ ਤੇ ਹੋਈਆਂ ਨੇ, ਦੂਜੀਆਂ ਤੇ ਮੰਗਾਂ ਤੇ ਚਰਚਾ ਨਹੀਂ ਹੋਈ। ਅੱਜ ਐਮਐਸਪੀ ਤੇ ਸਰਕਾਰ ਕੀ ਕਹਿੰਦੀ, ਅੱਗੇ ਤਾਂ ਫੇਰ ਹੀ ਤੁਰਿਆ ਜਾ ਸਕਦਾ, ਦੂਜੀਆਂ ਤੇ ਤਾਂ ਆਪਾਂ ਚਰਚਾ ਨਹੀਂ ਹੋਈ ਗੱਲ,
ਹੂੰ, ਯਾਨੀ ਕਿ ਪਹਿਲਾਂ ਐਮਐਸਪੀ ਵਾਲੀ ਮੰਗ ਪੂਰੀ ਹੋਏਗੀ, ਉਸ ਤੋਂ ਬਾਅਦ ਅਗਲੀਆਂ ਤੇ ਚਰਚਾ ਹੋਏਗੀ।
ਉਹ ਅਗਲੇ ਤੇ ਹੋਊਗੀ, ਫਿਰ ਦੇਖਦੇ।
ਤਾਂ ਬਿਲਕੁਲ ਖਾਸ ਤੌਰ ਤੇ ਕਾਕਾ ਸਿੰਘ ਕੋਟੜਾ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਖਾਸ ਤੌਰ ਤੇ ਕਹਿ ਸਕਦੇ ਐਮਐਸਪੀ ਤੇ ਵਾਲੀ ਮੰਗ ਤੇ ਜਿਹੜੀ ਕਿ ਵਿਚਾਰ ਚਰਚਾ ਹੋਏਗੀ ਅਤੇ ਉਸ ਤੋਂ ਬਾਅਦ ਹੀ ਜਿਹੜੀਆਂ ਬਾਕੀ ਮੰਗਾਂ ਨੇ ਉਹਨਾਂ ਤੇ ਵਿਚਾਰ ਚਰਚਾ ਹੋਏਗੀ। ਜਿੰਨਾ ਸਮਾਂ ਪਹਿਲਾਂ ਐਮਐਸਪੀ ਵਾਲੀ ਮੰਗ ਨਹੀਂ ਮੰਨੀ ਜਾਂਦੀ, ਓਨਾ ਸਮਾਂ ਬਾਕੀ ਮੰਗਾਂ ਤੇ ਚਰਚਾ ਕਰਨਾ ਵਾਜਬ ਨਹੀਂ ਹੋ ਸਕਦਾ। ਤਾਂ ਇਸ ਸਮੇਂ ਸੈਕਟਰ ਛੱਬੀ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਹਿ ਸਕਦੇ ਕੁਝ ਸਮੇਂ ਤੱਕ ਜੋ ਬੈਠਕ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ ਅਤੇ ਇਹ ਜਿਸ ਤਰੀਕੇ ਸੱਤਵੇਂ ਗੇੜ ਦੀ ਬੈਠਕ ਹੈ, ਇਸ ਤੋਂ ਪਹਿਲਾਂ ਜੋ ਵੱਖ-ਵੱਖ ਗੇੜ ਦੀਆਂ ਬੈਠਕਾਂ ਹੋਈਆਂ, ਉਹਨਾਂ ਬੈਠਕਾਂ ਦੇ ਦਰਮਿਆਨ ਸਭ ਤੋਂ ਪਹਿਲਾਂ ਜੋ ਪਹਿਲੀ ਮੰਗ ਹੈ ਐਮਐਸਪੀ ਤੇ ਕਾਨੂੰਨੀ ਗਰੰਟੀ, ਉਸ ਤੇ ਹੀ ਰੇੜਕਾ ਲਗਾਤਾਰ ਕਾਇਮ ਰਿਹਾ ਅਤੇ ਉਸ ਤੋਂ ਅੱਗੇ ਇਹ ਮੀਟਿੰਗਾਂ ਦੇ ਵਿੱਚ ਵਿਚਾਰ ਚਰਚਾ ਨਹੀਂ ਹੋਈ। ਪਰ ਪਿਛਲੀ ਮੀਟਿੰਗ ਤੇ ਜਿਸ ਸਮੇਂ ਕਹਿ ਸਕਦੇ ਕੇਂਦਰ ਸਰਕਾਰ ਦੇ ਅਧਿਕਾਰੀਆਂ ਨੇ, ਨੁਮਾਇੰਦਿਆਂ ਨੇ, ਮੰਤਰੀਆਂ ਨੇ ਡਾਟਾ ਮੰਗਿਆ ਸੀਗਾ ਕਿ ਤੁਸੀਂ ਸਾਨੂੰ ਡਾਟਾ ਮੁਹੱਈਆ ਕਰਵਾਓ, ਅਸੀਂ ਜਿਹੜਾ ਉਸ ਤੇ ਆਪਣੇ ਅਧਿਕਾਰੀਆਂ ਦੇ ਨਾਲ ਵਿਚਾਰ ਚਰਚਾ ਕਰਾਂਗੇ, ਤਾਂ ਉਸੇ ਚੀਜ਼ ਨੂੰ ਲੈ ਕੇ ਹੁਣ ਕਹਿ ਸਕਦੇ ਡਾਟਾ ਪ੍ਰੋਵਾਈਡ ਹੋ ਚੁੱਕਿਆ ਸੀਗਾ।
ਠੀਕ ਹੈ, ਬਿਲਕੁਲ
ਇੱਕ ਹਫ਼ਤਾ ਲਗਭਗ ਕਹਿ ਸਕਦੇ ਅਧਿਕਾਰੀਆਂ ਨੂੰ ਵੀ ਉਸ ਡਾਟੇ ਨੂੰ, ਉਸ ਅੰਕੜੇ ਨੂੰ ਸਟੱਡੀ ਕਰਨ ਦਾ ਮੌਕਾ ਮਿਲਿਆ ਅਤੇ ਅੱਜ ਦੇਖਣਾ ਹੋਏਗਾ ਕਿ ਕੇਂਦਰ ਸਰਕਾਰ ਉਸ ਡਾਟੇ ਨੂੰ ਲੈ ਕੇ ਆਪਣਾ ਕੀ ਰਵੱਈਆ ਦਿਖਾਉਂਦੀ ਹੈ, ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਗੱਲਬਾਤ ਅੱਗੇ ਚਲਾਉਂਦੀ ਹੈ, ਕਿਉਂਕਿ ਉਹ ਡਾਟਾ ਜਿਸ ਤਰੀਕੇ ਅਭਿਮਨਿਊ ਕੋਹਾੜ ਹੋਰਾਂ ਨੇ ਦੱਸਿਆ ਕਿ ਉਹ ਸਾਰਾ ਦਾ ਸਾਰਾ ਅੰਕੜੇ ਡਾਟੇ ਉਹ ਕੇਂਦਰ ਸਰਕਾਰ ਦੀਆਂ ਵੈਬਸਾਈਟਾਂ ਤੋਂ ਚੱਕ ਕੇ ਜਿਹੜਾ ਕਿਸੇ ਦੇ ਕੇਂਦਰ ਸਰਕਾਰ ਨੂੰ ਦਿੱਤਾ ਗਿਆ।
ਠੀਕ ਠੀਕ ਹੈ
ਤਾਂ ਸਿੱਧੇ ਤੌਰ ਤੇ ਕੇਂਦਰ ਸਰਕਾਰ ਦਾ ਡਾਟਾ ਤੇ ਕੇਂਦਰ ਸਰਕਾਰ ਨੂੰ ਸੌਂਪਿਆ ਗਿਆ।
ਠੀਕ ਹੈ
ਹੁਣ ਕੇਂਦਰ ਸਰਕਾਰ ਨੇ ਦੇਖਣਾ ਕਿ ਉਸ ਡਾਟੇ ਨੂੰ ਮੰਨਿਆ ਜਾਂਦਾ ਜਾਂ ਨਹੀਂ ਮੰਨਿਆ ਜਾਂਦਾ।
ਬਿਲਕੁਲ। ਪੂਰੀ ਗੇਂਦ ਜੋ ਹੈ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਹੈ ਕਿ ਇਸ ਡਾਟੇ ਤੋਂ ਬਾਅਦ ਅੱਜ ਜੋ ਹੈ ਕਿਸ ਪੁਆਇੰਟ ਤੱਕ ਪਹੁੰਚਦੇ ਨੇ ਕੇਂਦਰੀ ਨੁਮਾਇੰਦੇ।
ਇਹ ਸਿੱਧੇ ਤੌਰ ਤੇ ਕਿਸਾਨਾਂ ਨੇ ਕਿਹਾ ਅਤੇ ਅੱਜ ਦੀ ਇਸ ਮੀਟਿੰਗ।
ਤੁਸੀਂ ਫਿਲਹਾਲ ਬਣੇ ਰਹਿਣਾ, ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ।